ਚਿੱਪ ਵਾਲਾ ਮੀਟਰ ਕਹਿੰਦੇ ਇਹਨੂੰ ਆਪਾਂ। ਚਿੱਪ ਵਾਲਾ ਮੀਟਰ ਜਿਹੜਾ ਇਹ ਪ੍ਰਾਈਵੇਟੇਸ਼ਨ ਦੀ ਪਹਿਲੀ ਕੜੀ ਆ, ਜਿਹਨੂੰ ਕਿ ਸਰਕਾਰ, ਭਾਰਤ ਸਰਕਾਰ ਜਿਹੜੀ ਉਹ ਬਿਜਲੀ ਬੋਰਡ ਵੇਚਣ ਜਾ ਰਹੀ ਆ, ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਜਾ, ਉਹਨੂੰ ਲੈ ਕੇ ਪ੍ਰਦਰਸ਼ਨ ਆ। ਜਦੋਂ ਪ੍ਰਾਈਵੇਟ ਹੋ ਗਿਆ, ਪ੍ਰਾਈਵੇਟ ਫਿਰ ਆਪਣੀ ਮਰਜ਼ੀ ਨਾਲ ਕਰਨਗੇ ਸਾਰਾ ਕੁਝ। ਜਿਵੇਂ ਹੁਣ ਆ ਤੁਹਾਡੇ ਜੀਓ, ਏਅਰਟੈਲ ਵਾਲੇ ਆਪਣੀਆਂ ਪਹਿਲਾਂ ਫ੍ਰੀ ਦਿੰਦੇ ਆ ਤੇ ਬਾਅਦ ਦੇ ਵਿੱਚ ਹੁਣ ਆਪਣੀ 500 ਤੋਂ ਘੱਟ ਰੀਚਾਰਜ ਨਹੀਂ ਹੋ ਰਿਹਾ। ਇਹੀ ਹਾਲ ਇਹ 'ਚ ਹੋਣਾ।
ਆਉਣ ਵਾਲੇ ਟਾਈਮ ਦੇ ਵਿੱਚ ਜਦ ਇਹ ਬਿਜਲੀ ਬੋਰਡ ਹੀ ਵੇਚਦਾ, ਹੁਣ ਸੈਂਟਰ ਸਰਕਾਰ ਬਿਜਲੀ ਬੋਰਡ ਵੇਚਣ ਲੱਗੀ ਆ, ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਲੱਗੀ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਸਾਰਾ ਪ੍ਰਾਈਵੇਟ ਕਰ ਦੇਣਾ। ਘਰੇ ਲਾਈਟ ਚੱਲ ਜਾਇਆ ਕਰਨ ਨੂੰ ਸਾਨੂੰ ਫੋਨ ਕਰਕੇ ਕਿਹਾ ਕਰਨਾ ਬੁੜੀਆਂ ਨਾਲ, ਹਾਂਜੀ ਸਰਦਾਰ ਜੀ ਆ 500 ਰੁਪਿਆ ਪਾਇਓ, ਰਾਤ ਦਾ ਕੱਟੀਏ। ਇਹਨੂੰ ਤੁਸੀਂ ਨਾ ਤਾਰਾਂ ਵੀ ਕੱਢ ਦੋਗੇ ਤਾਂ ਵੀ ਚੱਲੀ ਜਾਂਦਾ, ਤਾਰ ਕੱਢਣ ਤੋਂ ਬਾਵਜੂਦ ਵੀ ਇਹ ਚੱਲ ਰਿਹਾ, ਤੁਹਾਡੀ ਡਿਊਟੀ ਚੱਲੀ ਜਾਂਦੀ ਆ।
ਦਿਲਬਾਗ ਸਿੰਘ ਜੀ ਵੱਲੋਂ ਅੱਜ ਧਰਨਾ ਲਾਇਆ ਗਿਆ ਡੀਸੀ ਦਫ਼ਤਰ ਦੇ ਬਾਹਰ। ਪੁੱਛਦੇ ਹਾਂ ਕੀ ਕਾਰਨ ਹੈ ਕਿ ਧਰਨਾ ਲਾ ਰਹੇ ਹੈ। ਸਤਿ ਸ਼੍ਰੀ ਅਕਾਲ ਦਿਲਬਾਗ।
ਸਤਿ ਸ਼੍ਰੀ ਅਕਾਲ ਜੀ।
ਕੀ ਕਾਰਨ ਅੱਜ ਜਿਹੜਾ ਤੁਹਾਨੂੰ ਡੀਸੀ ਦਫ਼ਤਰ ਦੇ ਬਾਹਰ ਧਰਨਾ ਲਾਣਾ ਪੈ ਗਿਆ?
ਸਾਡੇ ਅੱਜ ਕਿਸਾਨ ਮਜ਼ਦੂਰ ਮੋਰਚੇ ਦੀ ਜਿਹੜੀ 2 ਦਿਨ ਦਾ ਸੰਕੇਤਕ ਧਰਨੇ ਦੀ ਕਾਲ ਸੀਗੀ, ਜਿਹਦੇ 'ਚ ਅਸੀਂ ਪਿੱਛੇ ਚਿੱਪ ਵਾਲੇ ਮੀਟਰ ਲਾਏ ਸੀਗੇ, ਉਹਨਾਂ ਨੂੰ ਲੈ ਕੇ ਜੇ ਅਗਰ ਸਾਡੀ ਸਰਕਾਰ ਗੱਲ ਨਹੀਂ ਸੁਣਦੀ ਤਾਂ ਅਸੀਂ 20 ਤਰੀਕ ਨੂੰ ਰੇਲਾਂ ਰੋਕਾਂਗੇ ਫੇਰ। ਇਹ ਅੱਜ ਸਾਡੇ ਪੰਜਾਬ ਦੇ ਸਾਰੇ ਹੈੱਡਕੁਆਟਰਾਂ ਦੇ ਉੱਪਰ, ਡੀਸੀ ਹੈੱਡਕੁਆਟਰਾਂ ਦੇ ਬਾਹਰ ਜਿਹੜਾ ਇਹ ਧਰਨਾ ਚੱਲਦਾ ਪਿਆ ਵਾ।
ਕਾਰਨ ਕੀ ਹੈ ਜਿਹੜਾ ਤੁਸੀਂ ਡਿਜੀਟਲ ਮੀਟਰ ਪੱਟ ਰਹੇ ਹੋ, ਕਾਰਨ ਕੀ ਹੈ ਇਹਦਾ?
ਦੇਖੋ, ਜਿਹੜਾ ਇਹ ਮੀਟਰ ਆ ਇਹ ਚਿੱਪ ਵਾਲਾ ਮੀਟਰ ਕਹਿੰਦੇ ਇਹਨੂੰ ਆਪਾਂ। ਚਿੱਪ ਵਾਲਾ ਮੀਟਰ ਜਿਹੜਾ ਇਹ ਪ੍ਰਾਈਵੇਟੇਸ਼ਨ ਦੀ ਪਹਿਲੀ ਕੜੀ ਆ, ਜਿਹਨੂੰ ਕਿ ਸਰਕਾਰ, ਭਾਰਤ ਸਰਕਾਰ ਜਿਹੜੀ ਉਹ ਬਿਜਲੀ ਬੋਰਡ ਵੇਚਣ ਜਾ ਰਹੀ ਆ, ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਜਾ, ਉਹਨੂੰ ਲੈ ਕੇ ਪ੍ਰਦਰਸ਼ਨ ਆ। ਜੇ ਚਿੱਪ ਵਾਲਾ ਮੀਟਰ ਨਹੀਂ ਲੱਗੂਗਾ ਤੇ ਕੋਈ ਵੀ ਕੰਪਨੀ ਇਹਨੂੰ ਨਹੀਂ ਖਰੀਦੂਗੀ ਔਰ ਇਹ ਪ੍ਰਾਈਵੇਟ ਨਹੀਂ ਹੋਊਗਾ। ਜੇ ਪ੍ਰਾਈਵੇਟ ਹੁੰਦਾ ਤਾਂ 90% ਲੋਕਾਂ ਨੂੰ ਬਿਜਲੀ ਨਹੀਂ ਮਿਲਣੀ।
ਤੇ ਬਿਜਲੀ ਦੇ ਰੇਟ ਰੂਟ ਵੀ ਫਰਕ ਪਏਗਾ ਇਹਦੇ ਨਾਲ?
ਬਿਲਕੁਲ ਜੀ, ਸਾਰਾ ਕੁਝ ਹੋਊਗਾ। ਹੁਣ ਸਰਕਾਰੀ ਆ, ਜਦੋਂ ਪ੍ਰਾਈਵੇਟ ਹੋ ਗਿਆ, ਪ੍ਰਾਈਵੇਟ ਫਿਰ ਆਪਣੀ ਮਰਜ਼ੀ ਨਾਲ ਕਰਨਗੇ ਸਾਰਾ ਕੁਝ। ਜਿਵੇਂ ਹੁਣ ਆ ਤੁਹਾਡੇ ਜੀਓ, ਏਅਰਟੈਲ ਵਾਲੇ ਆਪਣੀਆਂ ਪਹਿਲਾਂ ਫ੍ਰੀ ਦਿੰਦੇ ਆ ਤੇ ਬਾਅਦ ਦੇ ਵਿੱਚ ਹੁਣ ਆਪਣੀ 500 ਤੋਂ ਘੱਟ ਰੀਚਾਰਜ ਨਹੀਂ ਹੋ ਰਿਹਾ। ਇਹੀ ਹਾਲ ਇਹ 'ਚ ਹੋਣਾ, ਇਹੀ ਹਾਲ ਹੋਊਗਾ।
ਤੁਸੀਂ ਹੁਣ ਤੱਕ ਕਿੰਨੇ ਮੀਟਰ ਪੱਟ ਚੁੱਕੇ ਹੋ?
ਸਾਡੇ 10 ਤਰੀਕ ਨੂੰ ਲਗਭਗ ਜਿਹੜੀ ਸਾਡੀ ਪੰਜਾਬ ਦੇ ਵਿੱਚ ਕਾਲ ਸੀਗੀ, 1 ਲੱਖ ਦੇ ਲਗਭਗ ਮੀਟਰ ਪੱਟੇ ਗਏ ਉੱਥੇ। ਹਾਂਜੀ, 18 ਲੱਖ ਮੀਟਰ ਜਿਹੜਾ ਪੰਜਾਬ ਦੇ ਵਿੱਚ ਲੱਗ ਚੁੱਕਿਆ।
ਤੇ ਤੇ ਤੁਹਾਨੂੰ ਕੋਈ ਲੋਕ ਫੋਨ ਵਗੈਰਾ ਕਰਦੇ ਵੀ ਸਾਡੇ ਮੀਟਰ ਪੱਟ ਦਿਓ, ਜਿਨ੍ਹਾਂ ਨੂੰ ਕੋਈ ਤਕਲੀਫ ਹੁੰਦੀ ਹੈ ਤੇ?
ਹਾਂ ਬਿਲਕੁਲ, ਬਹੁਤ ਜ਼ਿਆਦਾ ਫੋਨ ਹੀ ਆ ਰਹੇ ਨੇ, ਬੜੇ ਫੋਨ। ਲੋਕੀ ਕਹਿੰਦੇ ਸ਼ਹਿਰ ਚੋਂ ਨਹੀਂ, ਸ਼ਹਿਰ ਚੋਂ ਬਹੁਤ ਫੋਨ ਆਉਂਦੇ ਨੇ। ਜਿਹੜੇ ਕਹਿੰਦਾ, ਕੋਈ ਕਹਿੰਦਾ ਮੇਰਾ 50,000 ਬਿੱਲ ਆ ਗਿਆ, ਕੋਈ ਕਹਿੰਦਾ ਮੇਰਾ 30,000 ਬਿੱਲ ਆ ਗਿਆ, ਕੋਈ ਕਹਿੰਦਾ 20,000 ਆ ਗਿਆ। ਉਹ ਸਾਰੇ ਲੋਕ ਦੁਖੀ ਨੇ। ਜਦੋਂ ਬਿਜਲੀ ਬੋਰਡ 'ਚ ਜਾਂਦੇ ਨੇ, ਸੁਣਵਾਈ ਕੋਈ ਨਹੀਂ ਉੱਥੇ। ਉਹ ਕਹਿੰਦੇ ਜੀ ਪਟਿਆਲੇ ਚੱਲ ਜਾਓ।
ਇੱਥੇ ਕੋਈ ਸੁਣਵਾਈ ਨਹੀਂ, ਇਹਦੀ ਸੁਣਵਾਈ ਹੋਣੀ ਵੀ ਨਹੀਂ ਕੋਈ, ਕਿਉਂਕਿ ਇਹਦਾ ਹਿਸਾਬ ਹੀ ਨਹੀਂ ਕਿਸੇ ਨੂੰ ਵੀ। ਦੂਜੇ ਬੰਨੇ ਅੱਜ ਕੋਈ ਕਲਰਕ ਬਿੱਲ ਬਣਾ ਰਿਹਾ, ਕੋਈ ਰੀਡਿੰਗ ਲੈਣ ਜਾ ਰਿਹਾ, ਕੋਈ ਬਿੱਲ ਵੰਡਣ ਜਾ ਰਿਹਾ, ਇਹ ਸਾਰੇ ਨੌਜਵਾਨ ਬੇਰੁਜ਼ਗਾਰ ਹੋ ਜਾਂਦੇ। ਔਰ ਉਹ ਇੱਕ ਬੰਦਾ ਬੈਠਾ, ਉਹ ਉੱਥੋਂ ਹੀ ਬਿੱਲ ਬਣਾਈ ਜਾਊਗਾ, ਮੈਸੇਜ ਆਈ ਜਾਊਗਾ, ਬਿੱਲ ਤਰੀ ਜਾਊਗਾ। ਆਹ ਕੰਮ
ਕਹਿਣ ਦਾ ਮਤਲਬ ਵੀ ਬੇਰੋਜ਼ਗਾਰੀ ਵੀ ਵਧੇਗੀ ਇਹਦੇ ਨਾਲ।
100%। ਜਿਹੜਾ 50,000 ਬੰਦੇ ਦਾ ਕੰਮ ਇੱਕ ਬੰਦੇ ਨੇ ਕਰਨਾ ਤੇ ਬੇਰੁਜ਼ਗਾਰ 50,000 ਹੋ ਰਿਹਾ ਨਾ, ਉਹ ਬੇਰੁਜ਼ਗਾਰੀ ਉਹ ਵਧਣੀ। ਕਿ ਜਾਂ ਤੇ ਸਰਕਾਰ ਨੂੰ ਨਵੀਆਂ ਭਰਤੀਆਂ ਕਰਨੀਆਂ ਚਾਹੀਦੀਆਂ, ਕਿ ਜਾਂ ਇਹ ਪ੍ਰਾਈਵੇਟ ਕਰਕੇ ਉਹਨੂੰ ਡਿਜੀਟਲ ਕਰਕੇ ਉਹਦੀ ਬੇਰੁਜ਼ਗਾਰੀ ਵਧਾ ਰਹੇ ਨੇ।
ਜੇ ਤੁਹਾਡੀਆਂ ਮੰਗਾਂ ਨਾ ਮੰਨੀਆਂ ਗਈਆਂ, 20 ਤਰੀਕ ਦਾ ਤੁਸੀਂ ਐਸਟੀਮੇਟ ਦਿੱਤਾ ਵਾ, ਤੇ ਉਸ ਤੋਂ ਬਾਅਦ ਕਿਆ ਨੈਕਸਟ ਸਟੈਪ ਹੋਏਗਾ ਤੁਹਾਡਾ?
ਅੱਗੇ ਮੋਰਚੇ ਦੀ ਮੀਟਿੰਗ ਕਰਕੇ ਜੋ ਵੀ ਮੋਰਚੇ ਦਾ ਅਗਲੇ ਬੰਨੇ ਪਲਾਨ ਬਣੂਗਾ ਉਸ ਹਿਸਾਬ ਨਾਲ।
ਜੀ, ਹੋਰ ਆਗੂ ਵੀ ਜੁੜੇ, ਆਪਾਂ ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਸਰ, ਕੀ ਕਾਰਨ ਲੱਗਦਾ ਤੁਹਾਨੂੰ ਇਹ ਮੀਟਰ ਜਿਹੜੇ ਤੁਸੀਂ ਚਿੱਪ ਵਾਲੇ ਕਹਿ ਰਹੇ ਹੋ, ਇਹਨਾਂ ਦਾ ਨੁਕਸਾਨ ਕੀ ਕੀ ਆ?
ਵੀਰ ਜੀ, ਇਹ ਤਾਂ ਨੁਕਸਾਨ ਹੀ ਨੁਕਸਾਨ ਆ। ਸਾਡੇ ਬੂਥੜ ਦੇ ਵਿੱਚ ਇੱਕ ਲੇਡੀ ਸੀ, ਉਹ ਲੇਡੀਜ਼ ਇੱਕ ਬਲਬ ਚੱਲ ਰਹੀ, ਇੱਕ ਪੱਖਾ ਚੱਲ ਰਿਹਾ। ਉਹ ਕਹਿੰਦੀ ਸਰਦਾਰ ਜੀ ਸਾਨੂੰ 40,000 ਮੀਟਰ ਆ ਗਿਆ। ਕਿੱਥੋਂ ਆ ਗਿਆ? ਨਾ ਤਾਂ ਇਹਦੀ ਜੁੱਟਾਂ ਦਾ ਪਤਾ ਲੱਗਦਾ, ਬਸ ਬਿੱਲ ਬਣਾ ਕੇ ਭੇਜ ਦਿੰਦੇ ਆ। ਆਉਣ ਵਾਲੇ ਟਾਈਮ ਦੇ ਵਿੱਚ ਜਦੇ ਬਿਜਲੀ ਬੋਰਡ ਹੀ ਵੇਚਦਾ, ਹੁਣ ਸੈਂਟਰ ਸਰਕਾਰ ਬਿਜਲੀ ਬੋਰਡ ਵੇਚਣ ਲੱਗੀ ਆ, ਪੰਜਾਬ ਸਰਕਾਰ ਬਿਜਲੀ ਬੋਰਡ ਦੀਆਂ ਜ਼ਮੀਨਾਂ ਵੇਚਣ ਲੱਗੀ ਆ। ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੇ ਸਾਰਾ ਪ੍ਰਾਈਵੇਟ ਕਰ ਦੇਣਾ। ਘਰੇ ਲਾਈਟ ਚੱਲ ਜਿਆ ਕਰਨ ਨੂੰ ਸਾਨੂੰ ਫੋਨ ਕਰਕੇ ਕਿਹਾ ਕਰਨਾ ਬੁੜੀਆਂ ਨਾਲ, ਹਾਂਜੀ ਸਰਦਾਰ ਜੀ ਆ 500 ਰੁਪਿਆ ਪਾਇਓ, ਰਾਤ ਆ ਕੱਟੀਏ। ਇਹਦਾ ਕੋਈ ਪਤਾ ਹੀ ਨਹੀਂ ਲੱਗ ਰਿਹਾ। ਤੁਸੀਂ ਇਹਦੇ ਵਿੱਚ ਦੇਖ ਸਕਦੇ ਆ, ਇਹਦੇ ਵਿੱਚ ਸਿਮ ਲੱਗੀ ਹੋਈ ਆ ਜੀ, ਸਿਮ ਲੱਗੀ ਆ, ਮੈਂ ਤੁਹਾਨੂੰ ਦਿਖਾ ਸਕਦਾ। ਆ ਲਓ, ਇਹ ਡਿਜੀਟਲ ਦਾ ਸਾਨੂੰ ਕੀ ਫਾਇਦਾ ਲੈ? ਆਉਣ ਵਾਲੇ ਟਾਈਮ ਦੇ ਵਿੱਚ ਇਹ ਚੋਰ ਬਜ਼ਾਰੀ ਆ, ਇਹ ਅੰਬਾਨੀਆਂ ਅਡਾਨੀਆਂ ਦੀ ਸਕੀਮਾਂ।
ਇਹਦੇ ਤੇ ਰੀਡਿੰਗ ਤੁਸੀਂ ਕਹਿੰਦੇ ਬਿਲਕੁਲ ਹੀ ਨਹੀਂ ਆਉਂਦੀ ਹੈਗੀ?
ਨਹੀਂ ਆਂਦੀ। ਔਰ ਅੱਛਾ ਇੱਕ ਗੱਲ ਹੋਰ ਵੀ ਆ, ਇਹਨੂੰ ਤੁਸੀਂ ਨਾ ਤਾਰਾਂ ਵੀ ਕੱਢ ਦੋਗੇ ਤਾਂ ਵੀ ਚੱਲੀ ਜਾਂਦਾ। ਤਾਰ ਕੱਢਣ ਤੋਂ ਬਾਵਜੂਦ ਵੀ ਇਹ ਚੱਲ ਰਿਹਾ, ਤੁਹਾਡੀ ਜੂਟ ਚੱਲੀ ਜਾਂਦੀ ਆ।
ਜੀ, ਤੇ ਕਹਿਣ ਦਾ ਮਤਲਬ ਇਹਦਾ ਕੋਈ ਬੈਨੀਫਿਟ ਨਹੀਂ ਹੋਏਗਾ?
ਕੋਈ ਬੈਨੀਫਿਟ ਨਹੀਂ, ਇਹਦਾ ਨੁਕਸਾਨ ਹੀ ਨੁਕਸਾਨ ਆ।
ਜੀ।
ਜੇ ਫਾਇਦਾ ਹੋਣਾ ਕਾਰਪੋਰੇਟ ਘਰਾਣਿਆਂ ਨੂੰ ਹੋਣਾ, ਅੰਬਾਨੀ ਅਡਾਨੀ ਉਹਨਾਂ ਦੇ ਘਰ ਭਰਨੇ ਆ, ਆਮ ਲੋਕਾਂ ਦੀ ਰੋਟੀ ਖੋਤੀ ਜਾਣੀ ਆ। ਔਰ ਸਰਕਾਰੀ ਅਦਾਰੇ ਦੇ ਵਿੱਚ ਜਿਹੜੇ ਕੰਮ ਕਰ ਰਹੇ ਆ ਉਹਨਾਂ ਦੀਆਂ ਨੌਕਰੀਆਂ ਖੋਤੀ ਜਾਣੀਆਂ, ਬਸ ਪ੍ਰਾਈਵੇਟ ਹੋ ਜਾਣਾ। ਬਹੁਤ ਹੀ ਇਹਦਾ ਨੁਕਸਾਨ ਆ ਜ਼ਿਆਦਾ।
ਆ ਹੋਰ ਆਗੂ ਬੈਠੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ, ਕੀ ਕਹਿਣਾ ਅੱਜ ਦੇ ਧਰਨੇ ਬਾਰੇ। ਸਰ, ਕੀ ਕਹਿਣਾ ਅੱਜ ਦੇ ਧਰਨੇ ਬਾਰੇ ਜਿਹੜਾ ਤੁਹਾਡੇ ਵੱਲੋਂ?
ਮੈਂ ਜਸਦੇਵ ਸਿੰਘ ਲੜ ਤੋਂ, ਜਨਰਲ ਸਕੱਤਰ ਦਸ਼ਮੇਸ਼ ਕਿਸਾਨ ਮਜ਼ਦੂਰ ਯੂਨੀਅਨ ਰਜਿਸਟਰਡ ਜ਼ਿਲ੍ਹਾ ਲੁਧਿਆਣਾ। ਅਸੀਂ KMM ਵੱਲੋਂ ਜੋ ਧਰਨਾ ਉਹਦੇ ਅਸੀਂ ਸਹਿਯੋਗੀ ਜਥੇਬੰਦੀ ਦੇ ਤੌਰ ਤੇ ਮਤਲਬ ਜਿਹੜਾ ਹੈਗਾ ਹਮਾਇਤ ਕਰ ਰਹੇ ਹਾਂ ਡਟ ਕੇ, ਪਹਿਲਾਂ ਵੀ ਸਹਿਯੋਗੀ ਰਹੇ ਹਾਂ। ਸੋ ਇਹ ਧਰਨਾ ਜੋ KMM ਵੱਲੋਂ ਦਿੱਤਾ ਉਹ ਇਹ ਆ, ਜਿਹੜਾ ਬਿਜਲੀ ਦੀਆਂ ਜਾਇਦਾਦਾਂ ਪੰਜਾਬ ਸਰਕਾਰ ਵੇਚਣ ਜਾ ਰਹੀ ਆ, ਤੇ ਉਹਦੇ ਅੰਗ ਵਜੋਂ ਲੁਧਿਆਣੇ 'ਚ 10 ਜਾਇਦਾਦਾਂ ਦੀ ਨਿਸ਼ਾਨਦੇਹੀ ਹੋ ਚੁੱਕੀ ਆ। ਅਰਬਾਂ ਖਰਬਾਂ ਦੀਆਂ ਜਾਇਦਾਦਾਂ ਜਿਹੜੀਆਂ ਕਿ ਲੱਖਾਂ ਕਰੋੜਾਂ 'ਚ ਵੇਚੀਆਂ ਜਾਣੀਆਂ ਨੇ, ਉਹ ਵੇਚੇ ਜਾਣ ਦੇ ਵਿਰੁੱਧ ਅਤੇ ਬਿਜਲੀ ਦਾ ਨਿੱਜੀਕਰਨ ਰੋਕਣ ਦੀ ਖਾਤਰ ਇਹ ਹੈਗਾ ਮੇਨ ਇਹ ਆ। ਉਸ ਤੋਂ ਇਲਾਵਾ ਦੂਜੀਆਂ ਮੰਗਾਂ ਨੇ, ਜਿਵੇਂ ਹੜ੍ਹਾਂ ਵਾਲੇ ਵੀਰਾਂ ਨੂੰ 20,000 ਰੁਪਇਆ ਏਕੜ ਦਿੱਤਾ ਸੀ, ਕਹਿੰਦੇ 50,000 ਰੁਪਇਆ ਏਕੜ ਦੇਣਾ ਚਾਹੀਦਾ। ਮਕਾਨ ਦਾ ਪੂਰਾ ਪੂਰਾ ਨੁਕਸਾਨ ਦਿਓ, ਜਿੰਨਾ ਵੀ ਹੋਇਆ, ਵੱਧ ਘੱਟ ਨਹੀਂ, ਜਿੰਨਾ ਐਕਚੁਅਲ ਅਗਲੇ ਦਾ ਹੁੰਦਾ ਨੁਕਸਾਨ। ਜੇ ਥੋੜਾ ਹੋਇਆ ਥੋੜਾ ਦਿਓ, ਬਹੁਤਾ ਹੈ ਬਹੁਤਾ ਦਿਓ। ਮਕਾਨਾਂ ਦਾ, ਜਾਨਾਂ ਜਿਨ੍ਹਾਂ ਦੀਆਂ ਚਲੀਆਂ ਗਈਆਂ ਉਹਨਾਂ ਪਰਿਵਾਰਾਂ ਦੀ ਸਹਾਇਤਾ ਕਰੋ, ਜੂਨ ਗੁਜ਼ਾਰਾ ਹੋ ਸਕੇ ਉਹਨਾਂ ਦਾ, ਉਹ ਮੰਗਾਂ ਵੀ ਸ਼ਾਮਲ ਨੇ। ਸ਼ੰਭੂ ਤੇ ਖਨੌਰੀ ਬਾਰਡਰ ਤੋਂ ਜਿਹੜਾ 7.5 ਕਰੋੜ ਦਾ ਸਮਾਨ ਲੁੱਟਿਆ, ਉਹਦੀ ਲਿਸਟਾਂ ਬਣ ਕੇ ਪੰਜਾਬ ਸਰਕਾਰ ਨੂੰ ਜਾ ਚੁੱਕੀਆਂ, ਬਿੱਲ 7.5 ਕਰੋੜ ਦਾ, ਉਹਦੀ ਭਰਪਾਈ ਕੀਤੀ ਜਾਵੇ। ਹਾਂਜੀ, ਸੋ ਉਸ ਤੋਂ ਇਲਾਵਾ ਜਿਹੜਾ ਹੈਗਾ ਖੇਤੀ ਤੇ ਡੈਰੀ ਖੇਤਰ ਅਮਰੀਕੀ ਸਾਮਰਾਜੀ ਕੰਪਨੀਆਂ ਨੂੰ ਖੋਲਣ ਜਾ ਰਹੇ, ਉਹਨਾਂ ਦਾ ਮਾਲ ਇੱਥੇ ਵਿਕਿਆ ਕਰੂਗਾ। ਜਿਹੜਾ ਸਮੁੰਦਰ ਸੁੱਟਦੇ ਆ ਕਣਕ ਦੇ ਚੌਲ ਵਾਧੂ, ਉਹ ਇੱਥੇ ਵਿਕਣਗੇ ਤੇ ਇੱਥੋਂ ਵਾਲੀ ਜਿਣਸ ਰੁਲ ਜੂਗੀ, ਕਿਸਾਨ ਤਬਾਹ ਹੋ ਜੂਗਾ। ਅਸੀਂ ਕਹਿੰਦੇ ਆ ਵੀ ਉਹ ਖੇਤਰ ਨਾ ਖੋਲੇ ਜਾਣ ਬਾਹਰਲੀਆਂ ਕੰਪਨੀਆਂ ਲਈ, ਖੇਤੀ ਤੇ ਡੇਅਰੀ ਦਾ ਖੇਤਰ ਨਾ ਖੋਲਿਆ ਜਾਵੇ, ਸਰਕਾਰ ਖੋਲਣ ਜਾ ਰਹੀ ਹੈ ਕੇਂਦਰ ਦੀ। ਸੋ ਇਹਨਾਂ ਚੀਜ਼ਾਂ ਮੰਗਾਂ ਬਾਕੀ ਵੀ ਨੇ, ਮੇਨ ਮੰਗ ਬਿਜਲੀ ਦਾ ਨਿੱਜੀਕਰਨ ਰੋਕਣ ਦੇ ਵਿਰੁੱਧ ਹੈਗਾ। ਸੋ ਤੇ ਵੱਡੇ ਧਰਨੇ ਲੱਗ ਰਹੇ ਆ। ਆਉਣ ਵਾਲੇ ਸਮੇਂ 'ਚ ਏਕਾ ਹੋਰ ਵੱਡਾ ਹੋਊਗਾ। ਜਿਵੇਂ ਜ਼ਮੀਨ ਆਪਾਂ ਬਚਾਈ ਆ 3 ਮਹੀਨੇ ਲੜ ਕੇ ਜਾਂ 1 ਮਹੀਨਾ ਲੜ ਕੇ ਯੂਨੀਵਰਸਿਟੀ ਬਚਾਈ ਆ, ਬਿਜਲੀ ਤੇ ਵੀ ਬਹੁਤ ਵੱਡੀ ਲਹਿਰ ਬਣੂਗੀ, ਸਾਰੇ ਬਚਾਉਣਗੇ, ਅਸੀਂ ਇਕੱਲੇ ਨਹੀਂ। ਇਹ ਸ਼ੁਰੂਆਤ ਆ, ਬਹੁਤ ਵੱਡਾ ਮੋਰਚਾ ਬਣੂਗਾ ਤੇ ਬਣਨਾ ਚਾਹੀਦਾ ਫੇਰ ਹੀ। ਤੇ ਪ੍ਰਾਈਵੇਟਾਂ ਦੇ ਹੱਥਾਂ 'ਚ ਚਲੀ ਜਾਊ ਨਾ, ਮਹਿੰਗੀ ਬਹੁਤ ਕਰ ਦੇਣੀ। ਇੱਕ ਤਾਂ ਪੈਸਾ ਐਡਵਾਂਸ ਆਇਆ ਕਰੂਗਾ, ਇੱਕ ਜੀ ਹਰ ਸਾਲ ਮਹਿੰਗੀ ਕਰਿਆ ਕਰਨਗੇ। ਜਿਵੇਂ ਆਪਾਂ ਨੈਟ ਦੇ ਤਜਰਬੇ ਚੋਂ ਦੇਖ ਚੁੱਕੇ ਹਾਂ, ਪਹਿਲਾਂ 3 ਮਹੀਨੇ ਫ੍ਰੀ ਕੀਤਾ, ਫਿਰ 3 ਮਹੀਨੇ ਫ੍ਰੀ ਕਰਤਾ, ਫਿਰ ਉਸ ਤੋਂ ਬਾਅਦ 50 ਰੁਪਏ ਤੋਂ ਸ਼ੁਰੂ ਕਰਕੇ ਅੱਜ 900 ਰੁਪਏ ਤੇ ਚਲਿਆ ਗਿਆ 84 ਦਿਨ ਵਾਲਾ।
ਬਹੁਤ ਬਹੁਤ ਧੰਨਵਾਦ।
ਸੋ ਧੰਨਵਾਦ।
ਇਹ ਸੀਗੇ ਕਿਸਾਨ ਆਗੂ ਜਿਨ੍ਹਾਂ ਵੱਲੋਂ ਧਰਨਾ ਲਾਇਆ ਗਿਆ ਅੱਜ ਡੀਸੀ ਦਫ਼ਤਰ ਦੇ ਬਾਹਰ। ਹੋਰ ਇਦਾਂ ਦੀ ਅਪਡੇਟ ਲਈ ਜੁੜੇ ਰਹੋ LATEST REPORT NEWS ਦੇ ਨਾਲ।